ਵੇਟ ਕਰ ਲੋ, ਕੀ ਪਤਾ ਤੁਹਾਡੇ ਤੇ ਅਜੇ ਵਾਰੀ ਨਹੀਂ ਆਈ ਜਾਂ ਬਾਬਾ ਜੀ ਦਾ ਟਾਈਮ ਨਹੀਂ ਲੱਗਾ। ਬਾਬਾ ਸ਼ਾਵਰ ਲੈਣ ਡਿਆ ਉੱਥੇ ਜਾ ਕੇ ਹੋਟਲਾਂ ਦੇ ਵਿੱਚ। ਸਰਸੇ ਵਾਲੇ ਸਾਧ ਨੇ ਕਿਸੇ ਦੀ ਵਾਰੀ ਛੱਡੀ, ਕੀ ਪਤਾ ਤੁਹਾਡੀ ਵੀ ਆ ਹੀ ਜਾਵੇ। ਜੇ ਕੋਈ ਗਲਤ ਕੰਮ ਹੋਇਆ ਤੇ ਭਾਈ ਮਹਿਰੋਂ ਨੇ ਵੀਡੀਓ ਪਾਈ ਆ। ਤੇ ਨਾਲੇ ਜਿਹੜਾ ਤੁਸੀਂ ਗੱਲ ਕਹਿਣ ਦੇ, ਇਹ ਕਿਤੇ ਸ਼ਗਨ ਲੱਗਣ ਵਾਲੀ ਨਹੀਂ ਗੱਲ ਹੁੰਦੀ ਜਾਂ ਤੁਹਾਡੇ ਕਿਤੇ ਗਲ 'ਚ ਹਾਰ ਨੀਗਾ ਪਾਉਣਾ, ਇਹ ਕੁੱਤਾ ਕੰਮ ਹੁੰਦਾ ਵਾ। ਇੰਨਾ ਹੁੱਬ ਹੁੱਬ ਕੇ ਨਹੀਂ ਆਖੀਦਾ ਹੋਈਦਾ, ਜਿਹਦੇ ਨਾਲ ਹੋਇਆ ਹੋਵੇ ਉਹਨੂੰ ਪੁੱਛ ਕੇ ਵੇਖੋ ਕਿੱਡੀ ਇਹ ਮਾੜੀ ਚੀਜ਼ ਆ। ਤੇ ਐਡੇ ਤੁਸੀਂ ਉਹਦੇ ਸਨੀ ਦਿਓਲ ਨਾ ਸਮਝੋ ਉਹਨੂੰ। ਆਹ ਵੇਖ ਲਓ, ਹਜੇ ਵੀ ਹਰਿਆਣੇ ਦੇ ਵਿੱਚ ਰੋਂਦੀਆਂ ਫਿਰਦੀਆਂ ਜਿਨ੍ਹਾਂ ਦੇ ਪੱਕੀਆਂ ਸਟੈਂਪਾਂ ਬਾਬਾ ਜੀ ਹੋਣੀ ਲਾ ਕੇ ਬਾਬਾ ਜੀ ਬੰਬਈਆ ਬੋਲੇ। ਇਹ ਬੰਬਈਆ ਹੀ ਬੋਲਣ ਡਿਆ ਜਿੱਥੇ ਜਿੱਥੇ ਬਾਬੇ ਰਹਿੰਦੇ ਆ। ਥੋੜੀ ਬਹੁਤੀ ਅਕਲ ਨੂੰ ਹੱਥ ਮਾਰੋ ਕਿ ਕਿਹੜੀਆਂ ਤੁਸੀਂ ਸਟੇਟਮੈਂਟਾਂ ਦੇਣੀਆਂ, ਤੁਹਾਡੇ ਵਿੱਚ ਕੀ ਕਮੀ ਕਮੀ ਹੈ ਤੁਹਾਡੇ ਵਿੱਚ? ਕੀ ਪਤਾ ਬਾਬਾ ਜੀ ਨੇ ਕਿੱਡੀ ਕੁ ਲੰਬੀ ਲਾਈਨ ਲਾਈ, ਵਾਰੀ ਆਪੇ ਆ ਜਾਊਗੀ।
ਸਾਡੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ। ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਕੋਈ ਸੁਣਿਆ ਅੱਜ ਤੱਕ ਕੋਈ ਕੇਸ?
ਅਸੀਂ ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡਾ ਨਹੀਂ ਹੋਇਆ। ਐਡੀਆਂ ਕੋਈ ਹੀਰੋ ਨਹੀਂ ਸੀ ਉਹ ਜਿਹਨਾਂ ਦਾ ਬਲਾਤਕਾਰ ਹੋ ਗਿਆ।
ਇਹ ਆ ਬਾਬੇ ਦੀਆਂ ਕੱਟੜ ਫੈਨ। ਤੇ ਤੁਸੀਂ ਆਪਣੇ ਆਪ ਹੀ ਦੇਖ ਲਓ, ਕਹਿੰਦੀ ਆ ਕਿ ਸਾਡੇ ਵਿੱਚ ਕੀ ਕਮੀ ਕਿ ਸਾਡਾ ਬਲਾਤਕਾਰ ਨਹੀਂ ਹੋਇਆ। ਵੇਟ ਕਰ ਲੋ, ਕੀ ਪਤਾ ਤੁਹਾਡੇ ਤੇ ਅਜੇ ਵਾਰੀ ਨਹੀਂ ਆਈ ਜਾਂ ਬਾਬਾ ਜੀ ਦਾ ਟਾਈਮ ਨਹੀਂ ਲੱਗਾ। ਬਾਬਾ ਸ਼ਾਵਰ ਲੈਣ ਡਿਆ ਉੱਥੇ ਜਾ ਕੇ ਹੋਟਲਾਂ ਦੇ ਵਿੱਚ। ਸਰਸੇ ਵਾਲੇ ਸਾਧ ਨੇ ਕਿਸੇ ਦੀ ਵਾਰੀ ਛੱਡੀ, ਕੀ ਪਤਾ ਤੁਹਾਡੀ ਵੀ ਆ ਹੀ ਜਾਵੇ। ਜੇ ਕੋਈ ਗਲਤ ਕੰਮ ਹੋਇਆ ਤੇ ਭਾਈ ਮਹਿਰੋਂ ਨੇ ਵੀਡੀਓ ਪਾਈ ਆ। ਤੇ ਨਾਲੇ ਜਿਹੜਾ ਤੁਸੀਂ ਗੱਲ ਕਹਿਣ ਦੇ, ਇਹ ਕਿਤੇ ਸ਼ਗਨ ਲੱਗਣ ਵਾਲੀ ਨਹੀਂ ਗੱਲ ਹੁੰਦੀ ਜਾਂ ਤੁਹਾਡੇ ਕਿਤੇ ਗਲ 'ਚ ਹਾਰ ਨੀਗਾ ਪਾਉਣਾ, ਇਹ ਕੁੱਤਾ ਕੰਮ ਹੁੰਦਾ ਵਾ। ਇੰਨਾ ਹੁੱਬ ਹੁੱਬ ਕੇ ਨਹੀਂ ਆਖੀਦਾ ਹੋਈਦਾ, ਜਿਹਦੇ ਨਾਲ ਹੋਇਆ ਹੋਵੇ ਉਹਨੂੰ ਪੁੱਛ ਕੇ ਵੇਖੋ ਕਿੱਡੀ ਇਹ ਮਾੜੀ ਚੀਜ਼ ਆ। ਤੇ ਐਡੇ ਤੁਸੀਂ ਉਹਦੇ ਸਨੀ ਦਿਓਲ ਨਾ ਸਮਝੋ ਉਹਨੂੰ। ਆਹ ਵੇਖ ਲਓ, ਹਜੇ ਵੀ ਹਰਿਆਣੇ ਦੇ ਵਿੱਚ ਰੋਂਦੀਆਂ ਫਿਰਦੀਆਂ ਜਿਨ੍ਹਾਂ ਦੇ ਪੱਕੀਆਂ ਸਟੈਂਪਾਂ ਬਾਬਾ ਜੀ ਹੋਣੀ ਲਾ ਕੇ ਬਾਬਾ ਜੀ ਬੰਬਈਆ ਬੋਲੇ। ਇਹ ਬੰਬਈਆ ਹੀ ਬੋਲਣ ਡਿਆ ਜਿੱਥੇ ਜਿੱਥੇ ਬਾਬੇ ਰਹਿੰਦੇ ਆ। ਥੋੜੀ ਬਹੁਤੀ ਅਕਲ ਨੂੰ ਹੱਥ ਮਾਰੋ ਕਿ ਕਿਹੜੀਆਂ ਤੁਸੀਂ ਸਟੇਟਮੈਂਟਾਂ ਦੇਣੀਆਂ, ਤੁਹਾਡੇ ਵਿੱਚ ਕੀ ਕਮੀ ਕਮੀ ਹੈ ਤੁਹਾਡੇ ਵਿੱਚ? ਕੀ ਪਤਾ ਬਾਬਾ ਜੀ ਨੇ ਕਿੱਡੀ ਕੁ ਲੰਬੀ ਲਾਈਨ ਲਾਈ, ਵਾਰੀ ਆਪੇ ਆ ਜਾਊਗੀ। ਇਹ ਸੇਵਾ ਦਾ ਪ੍ਰਸ਼ਾਦ ਪ੍ਰਸ਼ਾਦ ਨੀਗਾ ਮਿਲ ਰਿਹਾ ਜਾਂ ਤੁਹਾਨੂੰ ਵਰਲਡ ਕੱਪ 'ਚ ਇੱਕ ਕੱਪ ਨੀਗਾ ਮਿਲਣ ਲੱਗਾ। ਇਹ ਤਾਂ ਗੱਲ ਬਹੁਤ ਗਲਤ ਆ। ਜਿਹੜਾ ਵੀ ਸੁਣਨ ਡਿਆ ਵਾ ਥੂ ਥੂ ਕਰਨ ਡਿਆ ਤੁਹਾਡੀ। ਸ਼ਰਮ ਕਰੋ ਥੋੜੀ ਬਹੁਤੀ ਕਿ ਜੇ ਕੋਈ ਗੰਦਾ ਬੰਦਾ ਇਸ ਦੁਨੀਆ ਤੇ ਆਇਆ ਤੇ ਉਹਦੀ ਸਪੋਰਟ ਕਰਨ ਡੇ। ਭਾਈ ਮਹਿਰੋਂ ਨੇ ਕੋਈ ਗਲਤ ਨਹੀਂ ਕੀਤਾ, ਆਡੀਓ ਵੀਡੀਓ ਹਰ ਚੀਜ਼ਾਂ ਸਾਹਮਣੇ ਰੱਖਤੀਆਂ ਤੇ ਤੁਸੀਂ ਕਹਿੰਦੇ ਉਹਨਾਂ ਦੀ ਗਲਤੀ ਹੋਊਗੀ। ਜਿਹੜਾ ਬੰਦਾ ਹੀ ਗੰਦਾ ਵਾ, ਤੁਸੀਂ ਉਹਨੂੰ ਕੀ ਸ਼ਰਧਾ ਰੱਖ ਕੇ ਜਾਂਦੇ ਜੀ? ਰੱਬ ਬੰਦੇ ਦੇ ਅੰਦਰ ਹੈਗਾ ਵਾ, ਘਰੇ ਵੀ ਨਾਮ ਜਪ ਸਕਦੇ ਆ। ਨਾਲੇ ਮੇਰੀ ਗੱਲ, ਕੀ ਬੰਦਾ ਕਰੇ, ਘਰੇ ਪਿੰਡ ਗੁਰਦੁਆਰਾ ਹੈ ਨਹੀਂ, ਜਾਂ ਤੁਸੀਂ ਖੁਦ ਨਹੀਂ ਪਾਠ ਕਰ ਸਕਦੇ, ਜਾਂ ਘਰੇ ਸ਼ਬਦ ਕੀਰਤਨ ਨਹੀਂ ਸੁਣ ਸਕਦੇ, ਤੇ ਉੱਥੋਂ ਪ੍ਰਸ਼ਾਦ ਲੈ ਕੇ ਹੀ ਮੁੜਨਾ ਵਾ।